ਜਦੋਂ ਵੀ ਆਪਾਂ ਜੂਨ 84 ਦੇ ਘੱਲੂਘਾਰਿਆਂ ਦੀ ਜਾਂ ਸੰਤ ਭਿੰਡਰਾਂਵਾਲਿਆਂ ਦੀ ਯਾਦ ਨੂੰ ਤਾਜ਼ਾ ਕਰਦੇ ਹਾਂ, ਆਪਣੇ ਸਾਹਮਣੇ ਇੱਕ ਤਸਵੀਰ ਆਉਂਦੀ ਹੈ ਜਿਹਦੇ ਵਿੱਚ ਸੰਤ ਭਿੰਡਰਾਂਵਾਲੇ ਵਿਚਕਾਰ ਖੜ੍ਹੇ ਹੁੰਦੇ ਨੇ ਤੇ ਉਹਨਾਂ ਦੇ ਇੱਕ ਸਾਈਡ ਭਾਈ ਅਮਰੀਕ ਸਿੰਘ ਜੀ, ਜੋ ਪ੍ਰਧਾਨ All India Sikh Student Federation ਸਨ, ਉਹ ਖੜ੍ਹੇ ਹੁੰਦੇ ਨੇ ਤੇ ਦੂਜੀ ਸਾਈਡ ਬਾਬਾ ਠਾਰਾ ਸਿੰਘ ਜੀ ਖੜ੍ਹੇ ਹੁੰਦੇ ਨੇ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਬਾਬਾ ਠਾਰਾ ਸਿੰਘ ਜੀ ਬਾਰੇ, ਉਹ ਕੌਣ ਸਨ। ਬਾਬਾ ਠਾਰਾ ਸਿੰਘ ਜੀ ਦਾ ਪਹਿਲਾ ਨਾਮ ਧਿਆਨ ਸਿੰਘ ਸੀ। ਬਾਬਾ ਜੀ ਔਰੰਗਾਬਾਦ ਮਹਾਰਾਸ਼ਟਰ ਦੇ ਵਸਨੀਕ ਸਨ। ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਦੀ ਕਥਾ ਸੁਣ ਕੇ ਇਹਨਾਂ ਨੂੰ ਪ੍ਰੇਰਨਾ ਮਿਲੀ ਅਤੇ ਇਸ ਕਥਾ ਤੋਂ ਬਾਅਦ ਅੰਮ੍ਰਿਤ ਪਾਨ ਕੀਤਾ। ਅੰਮ੍ਰਿਤ ਸੰਚਾਰ ਦੇ ਸਮੇਂ ਬਾਬਾ ਜੀ ਦਾ ਨਾਮ ਅਵਤਾਰ ਸਿੰਘ ਰੱਖਿਆ। ਬਾਬਾ ਜੀ ਨੇ ਇਹ ਨਾਮ ਹੀ ਆਪਣਾ ਅਪਣਾ ਲਿਆ ਅਤੇ ਆਪਣੀ ਬਾਂਹ ਤੇ ਵੀ ਇਹੀ ਨਾਮ ਛਪਵਾ ਲਿਆ। ਕੁਝ ਸਮੇਂ ਬਾਅਦ ਬਾਬਾ ਜੀ ਪੱਕੇ ਤੌਰ ਤੇ ਟਕਸਾਲ ਦੇ ਵਿੱਚ ਰਹਿਣ ਲਈ ਪੰਜਾਬ ਆ ਗਏ। ਮੁੰਬਈ ਦੇ ULHASNAGAR ਵਿੱਚ ਇੱਕ ਮਹਾਂਪੁਰਖ ਹੋਏ ਨੇ ਬਾਬਾ ਠਾਰੀਆ ਸਿੰਘ ਜੀ। ਸੰਤ ਕਰਤਾਰ ਸਿੰਘ ਜੀ ਨੇ ਕਹਿਣਾ, ਭਾਈ ਅਵਤਾਰ ਸਿਆਂ, ਸਾਨੂੰ ਮਹਾਂਪੁਰਖਾਂ ਦੇ ਜੀਵਨ ਬਾਰੇ ਦੱਸ। ਭਾਈ ਅਵਤਾਰ ਸਿੰਘ ਨੇ ਬੜੇ ਪ੍ਰੇਮ ਨਾਲ ਬਾਬਾ ਠਾਰੀਆ ਸਿੰਘ ਦੇ ਜੀਵਨ ਦੀ ਕਥਾ ਸੁਣਾਉਣੀ। ਇੱਕ ਦਿਨ ਸੰਤ ਕਰਤਾਰ ਸਿੰਘ ਜੀ ਕਹਿਣ ਲੱਗੇ, ਭਾਈ ਅਵਤਾਰ ਸਿੰਘ, ਅਸੀਂ ਕਦੇ ਬਾਬਾ ਜੀ ਦੇ ਦਰਸ਼ਨ ਤਾਂ ਨਹੀਂ ਕੀਤੇ, ਪਰ ਜਦ ਤੁਸੀਂ ਕਥਾ ਸੁਣਾਉਂਦੇ ਹੋ ਤਾਂ ਤੁਹਾਡੇ ਵਿੱਚੋਂ ਹੀ ਬਾਬਾ ਜੀ ਦੇ ਦਰਸ਼ਨ ਹੁੰਦੇ ਨੇ। ਹੌਲੀ-ਹੌਲੀ ਸੰਤ ਕਰਤਾਰ ਸਿੰਘ ਜੀ ਭਾਈ ਅਵਤਾਰ ਸਿੰਘ ਨੂੰ ਬਾਬਾ ਠਾਰਾ ਸਿੰਘ ਕਰਕੇ ਬੁਲਾਉਣ ਲੱਗ ਪਏ ਅਤੇ ਫਿਰ ਉਹਨਾਂ ਦਾ ਇਹੀ ਨਾਮ ਪੱਕ ਗਿਆ। ਬਾਬਾ ਜੀ ਨੇ 20 ਸਾਲ ਤੋਂ ਵੱਧ ਗੁਰੂ ਘਰ ਦੀ ਸੇਵਾ ਕੀਤੀ, ਟਕਸਾਲ ਦੇ ਜਥੇਦਾਰਾਂ ਦੀ ਸੰਗਤ ਮਾਣੀ ਅਤੇ ਪੰਥਕ ਸੰਘਰਸ਼ ਵਿੱਚ ਅਹਿਮ ਰੋਲ ਨਿਭਾਇਆ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਵੱਲੋਂ ਧਰਮ ਯੁੱਧ ਮੋਰਚਾ ਆਰੰਭ ਕਰਨ ਦਾ ਕਾਰਨ ਵੀ ਭਾਈ ਅਮਰੀਕ ਸਿੰਘ ਜੀ ਅਤੇ ਬਾਬਾ ਠਾਰਾ ਸਿੰਘ ਜੀ ਦੀ ਗ੍ਰਿਫਤਾਰੀ ਹੀ ਸੀ। ਅਖੀਰ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬਖਸ਼ੀ ਸਿੱਖੀ ਕੇਸਾਂ ਸਵਾਸਾਂ ਦੇ ਨਾਲ ਨਿਭਾਉਂਦਿਆਂ ਦਰਬਾਰ ਸਾਹਿਬ ਦੀ ਰਾਖੀ ਕਰਦੇ ਹੋਏ ਜੂਨ 1984 ਦੇ ਘੱਲੂਘਾਰੇ ਵਿੱਚ ਸ਼ਹੀਦੀ ਪ੍ਰਾਪਤ ਕਰਕੇ ਸਦਾ ਵਾਸਤੇ ਅਮਰ ਹੋ ਗਏ। ਜਦੋਂ ਫੌਜ ਬਾਬਾ ਜੀ ਦੀ ਲਾਸ਼ ਦੀ ਭਾਲ ਕਰ ਰਹੀ ਸੀ ਤਾਂ ਉਹਨਾਂ ਨੂੰ ਮਿਲ ਗਈ, ਪਰ ਜਦੋਂ ਪਛਾਣ ਕਰਨ ਦਾ ਸਮਾਂ ਆਇਆ ਤਾਂ ਉਹ ਉਲਝਣ ਵਿੱਚ ਪੈ ਗਏ, ਕਿਉਂਕਿ ਖੱਬੀ ਬਾਂਹ ਤੇ ਅਵਤਾਰ ਸਿੰਘ ਦਾ ਨਾਮ ਲਿਖਿਆ ਹੋਇਆ ਸੀ। ਫਿਰ ਆਖਰਕਾਰ ਕਿਸੇ ਨੇ ਫੌਜ ਨੂੰ ਦੱਸਿਆ ਕਿ ਇਹ ਫੌਜ ਕਈ ਦਿਨ ਤੱਕ ਉਲਝਣ ਵਿੱਚ ਰਹੀ। ਅਸਲ ਵਿੱਚ ਬਾਬਾ ਠਾਰਾ ਸਿੰਘ ਦੀ ਦੇਹ ਸੀ, ਜਿਹਦਾ ਪਿਛਲਾ ਨਾਮ ਅਵਤਾਰ ਸਿੰਘ ਸੀ।